ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਸਵੇਰੇ ਉੱਠ ਕੇ ਘਰ ਦੇ ਮੇਨ ਗੇਟ ਤੇ ਪਾਣੀ ਪਾ ਦਿੰਦੇ ਹੋ ਤਾਂ ਇਸ ਦੇ ਫਾਇਦੇ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੇ ਘਰ ਵਿੱਚ ਹਮੇਸ਼ਾ ਦੇ ਲਈ ਬਰਕਤਾਂ ਦਾ ਵਾਸ ਕਰ ਦੇਣ, ਤੁਹਾਡੇ ਘਰ ਵਿੱਚ ਹਮੇਸ਼ਾ ਖੁਸ਼ੀਆਂ ਦਾ ਵਾਸ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਤੇ ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ ਜੇ ਘਰ ਦੇ ਮੇਨ ਗੇਟ ਤੇ ਪਾਣੀ ਪਾਉਣ ਦੇ ਕੀ ਫਾਇਦੇ ਹੁੰਦੇ ਹਨ ਅਤੇ ਜੇ ਇਹ ਕੰਮ ਨਾ ਕੀਤਾ ਜਾਵੇ ਤਾਂ ਇਸ ਦਾ ਕੀ ਨੁਕਸਾਨ ਹੁੰਦਾ ਹੈ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ। ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪ੍ਰੇਮੀ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਭਾਈ ਸਿੱਕਾ, ਤੈਨੂੰ ਪਹਿਲੀ ਵਾਰ ਮੈਂ ਇੱਥੇ ਵੇਖਿਆ ਹੈ, ਤੂੰ ਕਿੱਥੋਂ ਆਇਆ ਹੈ? ਤਾਂ ਉਹ ਕਹਿੰਦਾ, ਜੀ ਮੈਂ ਕਲੇਰਾਂ ਪਿੰਡ ਤੋਂ ਆਇਆ ਹਾਂ। ਮੇਰਾ ਪਿੰਡ ਤਾਂ ਇਹੋ ਹੀ ਹੈ, ਪਰ ਮੈਂ ਨੌਕਰੀ ਲਖਨਊ ਵਿੱਚ ਕਰਦਾ ਸੀ। ਹੁਣ ਮੈਂ ਛੁੱਟੀ ਲੈ ਕੇ ਆਇਆ ਹਾਂ ਅਤੇ ਮਨ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਇੱਛਾ ਸੀ, ਇਸ ਲਈ ਮੈਂ ਆਪ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ ਹਾਂ। ਬਾਬਾ ਜੀ ਉਸ ਨੂੰ ਪੁੱਛਦੇ ਹਨ ਕਿ ਲਖਨਊ ਸ਼ਹਿਰ ਬਾਰੇ ਤੂੰ ਕੀ ਕੁਝ ਜਾਣਦਾ ਹੈ? ਤਾਂ ਉਹ ਪ੍ਰੇਮੀ ਕਹਿਣ ਲੱਗਾ ਕਿ ਕਹਿੰਦੇ ਹਨ ਕਿ ਉੱਥੇ ਪਹਿਲਾਂ ਇੱਕ ਲੱਖ ਨਾਈ ਰਹਿੰਦੇ ਸਨ। ਉਸ ਭਾਈਚਾਰੇ ਵਿੱਚ ਇੰਨਾ ਏਕਾ ਸੀ ਕਿ ਜਦੋਂ ਵੀ ਕੋਈ ਹੋਰ ਨਾਈ ਆਪਣਾ ਪਰਿਵਾਰ ਲੈ ਕੇ ਉੱਥੇ ਰਹਿਣ ਆਉਂਦਾ ਸੀ ਤਾਂ ਉਹ ਸਾਰੇ ਹੀ ਉਸ ਨੂੰ ਇੱਕ ਇੱਕ ਰੁਪਈਆ ਤੇ ਇੱਕ ਇੱਕ ਇੱਟ ਵਜੋਂ ਮਦਦ ਦਿੰਦੇ ਸਨ। ਇਸ ਤਰ੍ਹਾਂ ਭਾਈਚਾਰੇ ਦੀ ਉਹਨਾਂ ਦੇ ਨਾਲ ਮਦਦ ਹੋ ਜਾਂਦੀ ਸੀ। ਉਸ ਕੋਲ ਇੱਕ ਲੱਖ ਇੱਟ ਵੀ ਇਕੱਠੀ ਹੋ ਜਾਂਦੀ ਸੀ, ਜਿਸ ਨਾਲ ਉਹ ਆਪਣਾ ਘਰ ਬਣਾ ਲੈਂਦਾ ਸੀ ਅਤੇ ਇੱਕ ਰੁਪਏ ਦੇ ਨਾਲ ਉਸ ਗੋਲਕ ਵਿੱਚ ਲੱਖ ਰੁਪਇਆ ਵੀ ਇਕੱਠਾ ਹੋ ਜਾਂਦਾ ਸੀ, ਜਿਸ ਨਾਲ ਉਹ ਆਪਣਾ ਕੋਈ ਕਾਰੋਬਾਰ ਹੀ ਚਲਾ ਲੈਂਦਾ ਸੀ। ਇਸ ਕਰਕੇ ਇਸ ਸ਼ਹਿਰ ਦਾ ਨਾਂ ਲਖਨਊ ਪੈ ਗਿਆ ਸੀ। ਇਹ ਗੱਲ ਸੁਣ ਕੇ ਬਾਬਾ ਜੀ ਬਹੁਤ ਹੀ ਪ੍ਰਸੰਨ ਹੋਏ ਅਤੇ ਬਚਨ ਕਰਨ ਲੱਗੇ ਕਿ ਵਾਹ, ਕਿੰਨਾ ਚੰਗਾ ਗੁਣ ਹੈ ਉਹਨਾਂ ਦੇ ਵਿੱਚ ਕਿ ਭਾਈਚਾਰੇ ਦੀ ਮਦਦ ਕਰਦੇ ਹਨ। ਨਹੀਂ ਤਾਂ ਅੱਜ ਕੱਲ੍ਹ ਲੋਕ ਇੱਕ ਦੂਜੇ ਤੋਂ ਸੜਦੇ ਹਨ ਅਤੇ ਕੋਈ ਵੀ ਕਿਸੇ ਦੀ ਮਦਦ ਕਰਕੇ ਰਾਜੀ ਹੀ ਨਹੀਂ ਹੈ। ਫਿਰ ਬਾਬਾ ਜੀ ਬਚਨ ਕਰਨ ਲੱਗੇ, ਜੇ ਹੋਰ ਕੀ ਖਾਸ ਹੈ ਲਖਨਊ ਸ਼ਹਿਰ ਦੇ ਵਿੱਚ? ਤਾਂ ਉਹ ਕਹਿੰਦਾ, ਜੀ ਉੱਥੇ ਇੱਕ ਬਹੁਤ ਵੱਡੀ ਇਮਾਰਤ ਹੈ ਜੋ ਬਹੁਤ ਹੀ ਮਸ਼ਹੂਰ ਹੈ ਅਤੇ ਇਸ ਸ਼ਹਿਰ ਦੀ ਖਾਸੀਅਤ ਵਜੋਂ ਜਾਣੀ ਜਾਂਦੀ ਹੈ। ਉਸ ਨੂੰ ਭੂਲ ਭੁਲੱਈਆ ਕਹਿੰਦੇ ਹਨ। ਇਹ ਬਹੁਤ ਹੀ ਵੱਡੀ ਇਮਾਰਤ ਹੈ। ਇੱਥੇ ਇੰਨੇ ਵਧੀਆ ਤਰੀਕੇ ਦੇ ਨਾਲ ਬਣੀ ਹੋਈ ਹੈ ਕਿ ਇਸ ਦੀਆਂ ਪੌੜੀਆਂ ਦੀਵਾਰ ਦੇ ਵਿੱਚ ਹੀ ਹਨ ਅਤੇ ਇਹਨਾਂ ਦਾ ਉਂਝ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਜੇ ਕਿਸੇ ਨੂੰ ਪਤਾ ਲੱਗ ਜਾਵੇ ਤਾਂ ਉਹ ਇਮਾਰਤ ਦੇ ਉੱਪਰ ਤਾਂ ਚਲਾ ਜਾਵੇਗਾ।
ਪਰ ਕਿਸੇ ਹੋਰ ਦੇ ਦੱਸਿਆਂ ਬਿਨਾਂ ਵਾਪਸ ਨਹੀਂ ਉਤਰ ਸਕਦਾ, ਐਵੇਂ ਹੀ ਭੁਲੇਖੇ ਵਿੱਚ ਤੁਰਿਆ ਫਿਰਦਾ ਰਹਿੰਦਾ ਹੈ। ਇਸ ਇਮਾਰਤ ਨੂੰ ਨਵਾਬ ਸਿਫਤ ਦੌਲਾ ਖਾਂ ਨੇ ਬਣਵਾਈ ਸੀ। ਹੁਣ ਬਾਬਾ ਜੀ ਬਚਨ ਕਰਨ ਲੱਗੇ, ਹਾਂ ਭਾਈ, ਨਵਾਬ ਸਿਫਤ ਦੌਲਾ ਇੱਕ ਧਰਮੀ ਰਾਜਾ ਹੋਇਆ ਹੈ। ਉਸ ਦੇ ਰਾਜ ਵਿੱਚ ਇੱਕ ਵਾਰੀ ਕਾਲ ਪੈ ਗਿਆ ਸੀ। ਸਾਰੇ ਪਾਸੇ ਹਾਹਾਕਾਰ ਮਚ ਗਈ ਸੀ। ਪ੍ਰਜਾ ਨੇ ਆ ਕੇ ਰਾਜੇ ਕੋਲ ਮਿੰਨਤਾਂ ਕੀਤੀਆਂ। ਰਾਜੇ ਨੇ ਸੋਚਿਆ ਕਿ ਬਿਨਾਂ ਕੰਮ ਤੋਂ ਪ੍ਰਜਾ ਨੂੰ ਮਾਇਆ ਦੇਣੀ ਠੀਕ ਨਹੀਂ। ਇਸ ਲਈ ਉਸ ਰਾਜੇ ਨੇ ਇਹ ਭੂਲ ਭੁਲੱਈਆ ਬਣਾਉਣ ਬਾਰੇ ਸੋਚਿਆ। ਇਸ ਤਰ੍ਹਾਂ ਸਾਰੇ ਲੋਕ ਕੰਮ ਕਰਨ ਲੱਗੇ ਅਤੇ ਰਾਜਾ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੇ ਕੇ ਪੈਸੇ ਦੇ ਦਿੰਦਾ। ਇਸ ਤਰ੍ਹਾਂ ਸਾਰੇ ਹੀ ਲੋਕਾਂ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਪਿਆ। ਪਰ ਜਦੋਂ ਇਹ ਇਮਾਰਤ ਬਣ ਕੇ ਤਿਆਰ ਹੋ ਗਈ ਤਾਂ ਰਾਜੇ ਨੇ ਸੋਚਿਆ ਕਿ ਹੁਣ ਲੋਕਾਂ ਕੋਲੋਂ ਕਿਹੜਾ ਕੰਮ ਕਰਵਾਇਆ ਜਾਵੇ। ਤਾਂ ਉਸਨੇ ਇਹ ਐਲਾਨ ਕੀਤਾ, ਜਿਹੜੇ ਲੋਕ ਆਪਣੇ ਘਰ ਦਾ ਕੂੜਾ ਇੱਥੇ ਲਿਆ ਕੇ ਸੁੱਟਣਗੇ, ਉਹਨਾਂ ਨੂੰ ਫਿਰ ਖਾਣ ਨੂੰ ਪਦਾਰਥ ਮਿਲਣਗੇ। ਹੁਣ ਉੱਥੇ ਕੂੜੇ ਦੇ ਢੇਰ ਲੱਗ ਗਏ। ਰਾਜਾ ਧਰਮੀ ਸੀ ਅਤੇ ਧਰਮ ਦੇ ਰਾਹ ਤੇ ਚੱਲਣ ਵਾਲੇ ਲੋਕਾਂ ਦੇ ਰਸਤੇ ਵਿੱਚ ਬਹੁਤ ਹੀ ਰੁਕਾਵਟਾਂ ਆਉਂਦੀਆਂ ਹਨ। ਹੁਣ ਰੱਬ ਰਾਜੇ ਦੇ ਧਰਮ ਦਾ ਇਮਤਿਹਾਨ ਲੈਣ ਲੱਗਾ। ਇੱਕ ਦਿਨ ਬਹੁਤ ਹੀ ਖੂਬਸੂਰਤ ਲੜਕੀ ਰਾਜੇ ਦੇ ਕੋਲ ਚੱਲ ਕੇ ਆਈ ਤਾਂ ਰਾਜੇ ਨੇ ਉਸ ਨੂੰ ਪੁੱਛਿਆ ਕਿ ਤੂੰ ਕੌਣ ਹੈ? ਉਹ ਕਹਿੰਦੀ, ਮੈਂ ਲਕਸ਼ਮੀ ਹਾਂ। ਰਾਜਾ ਕਹਿੰਦਾ, ਇਹ ਤੂੰ ਕੀ ਚਾਹੁੰਦੀ ਹੈ? ਉਹ ਸਮਝੀ ਨਹੀਂ। ਉਸਨੇ ਕਿਹਾ, ਮੈਂ ਇੱਥੋਂ ਚਲੀ ਜਾਣਾ ਚਾਹੁੰਦੀ ਹਾਂ। ਇੱਥੇ ਇੰਨਾ ਦਲਿੱਦਰ ਹੈ, ਇੱਥੇ ਮੈਂ ਟਿਕ ਨਹੀਂ ਸਕਦੀ ਕਿ ਸਵੇਰੇ ਉੱਠਦਿਆਂ ਸਾਰ ਹੀ ਮਾਈਆਂ ਆਪਣੇ ਘਰ ਦੀ ਗੇਟ ਦੀ ਸਾਫ਼ ਸਫਾਈ ਕਰਦੀਆਂ ਹਨ। ਉੱਥੋਂ ਕੂੜਾ ਕਰਕਟ ਚੁੱਕ ਕੇ ਮੇਨ ਗੇਟ ਤੇ ਪਾਣੀ ਡੋਲ੍ਹਿਆ ਜਾਂਦਾ ਹੈ। ਜਿਸ ਘਰ ਵਿੱਚ ਸਾਫ਼ ਸਫਾਈ ਰਹਿੰਦੀ ਹੈ, ਉੱਥੇ ਹੀ ਬਰਕਤ ਹੁੰਦੀ ਹੈ ਅਤੇ ਮਾਇਆ ਦੀ ਕੋਈ ਕਮੀ ਨਹੀਂ ਰਹਿੰਦੀ। ਪਰ ਜਿਨ੍ਹਾਂ ਦੇ ਘਰ ਵਿੱਚ ਸਾਫ਼ ਸਫਾਈ ਨਹੀਂ ਹੁੰਦੀ, ਉੱਥੇ ਦਲਿੱਦਰ ਹੀ ਪਿਆ ਰਹਿੰਦਾ ਹੈ। ਬਿਮਾਰੀਆਂ ਉਸ ਘਰ ਨੂੰ ਫਿਰ ਘੇਰੀ ਹੀ ਰੱਖਦੀਆਂ ਹਨ। ਉਸ ਘਰ ਵਿੱਚ ਗਰੀਬੀ ਕਦੇ ਵੀ ਨਹੀਂ ਨਿਕਲਦੀ, ਕਿਉਂਕਿ ਉਸ ਘਰ ਨੂੰ ਨਕਾਰਾਤਮਕ ਸ਼ਕਤੀਆਂ ਆਪਣੇ ਵੱਸ ਵਿੱਚ ਕਰ ਲੈਂਦੀਆਂ ਹਨ, ਕਿਉਂਕਿ ਕੂੜੇ ਕਰਕਟ ਦੇ ਵਿੱਚ ਕੀਟਾਣੂ ਜਨਮ ਲੈ ਹੀ ਲੈਂਦੇ ਹਨ ਅਤੇ ਉਹ ਕੀਟਾਣੂ ਫਿਰ ਬਿਮਾਰੀਆਂ ਫੈਲਾਉਂਦੇ ਹਨ, ਜਿਨ੍ਹਾਂ ਦੇ ਸੰਪਰਕ ਵਿੱਚ ਆਉਣ ਕਰਕੇ ਘਰ ਦੇ ਜੀਆਂ ਨੂੰ ਕੋਈ ਨਾ ਕੋਈ ਬਿਮਾਰੀ ਘੇਰੀ ਹੀ ਰੱਖਦੀ ਹੈ ਅਤੇ ਦਵਾਈਆਂ ਤੇ ਬਹੁਤ ਸਾਰਾ ਪੈਸਾ ਖਰਚ ਹੋ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਸਾਨੂੰ ਆਪਣੇ ਘਰ ਦੇ ਮੇਨ ਗੇਟ ਤੇ ਝਾੜੂ ਲਗਾ ਕੇ ਪਾਣੀ ਜ਼ਰੂਰ ਹੀ ਸਵੇਰ ਦੇ ਸਮੇਂ ਡੋਲ੍ਹਣਾ ਚਾਹੀਦਾ ਹੈ, ਤਾਂ ਜੋ ਬਿਮਾਰੀਆਂ ਤੋਂ ਅਸੀਂ ਆਪਣੇ ਪਰਿਵਾਰ ਨੂੰ ਬਚਾ ਸਕੀਏ। ਜਿੱਥੇ ਸਾਫ਼ ਸਫਾਈ ਹੋਵੇਗੀ ਸਾਧ ਸੰਗਤ ਜੀ, ਉੱਥੇ ਹੀ ਮਾਇਆ ਤੇ ਬਰਕਤ ਆਪਣੇ ਆਪ ਹੀ ਆ ਜਾਵੇਗੀ।